ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੌਗ 'ਚ ਅਸੀਂ ਪੱਗ ਬੰਨ੍ਹਣ ਲੱਗੇ ਆਂ।
ਤੁਸੀਂ ਦੇਖਿਓ।
ਤੁਸੀਂ ਦੇਖਦੇ ਰਹੋ।
ਤੇ ਕਮੈਂਟ ਕਰਕੇ ਦੱਸਿਓ ਬਾਈ, ਪੱਗ ਸੋਹਣੀ ਬੰਨ੍ਹੀ ਨੇ ਕਿ ਨਹੀਂ ਬੰਨ੍ਹੀ। ਤੇ ਦੇਖਦੇ ਆਂ, ਬੰਨ੍ਹ ਵੀ ਛੇਤੀ ਛੇਤੀ ਪੱਗ ਕਰਾਂ, ਕਿੰਨੇ ਮਿੰਟਾਂ 'ਚ ਬੰਨ੍ਹਦਾ ਦੇਖਦੇ ਆਂ। ਲੈ ਲਾਊ ਹੁਣ ਤੇ, ਹੁਣ ਤੇਰਾ ਸੀਸਾ ਵੀ ਇਹੀ ਆ ਤੇਰਾ, ਠੀਕ ਆ। ਤੇ ਆਪਾਂ ਵੀ ਪੱਗ ਬੰਨ੍ਹਿਆ ਕਰਾਂਗੇ, ਟੋਪੀ ਤੇ ਭੈੜੇ ਲੱਗਦੇ ਆ। ਤੇ ਚੱਲ ਵੀ ਚੱਲ, ਬੰਨ੍ਹ ਕਰਾਂ ਫਟਾਫਟ। ਲੈ ਵੀ ਮਿੱਤਰਾ, ਕਮਾਲ ਕਰਤੀ ਕਮਾਲ। ਤੈਨੂੰ ਦੇਖ ਕੇ ਮੈਂ ਬੰਨ੍ਹਿਆ ਕਰੂੰ, ਪੱਕੀ ਗੱਲ। ਲਓ ਜੀ, ਅੱਜ ਪਹਿਲੀ ਵਾਰ ਅਸੀਂ ਬਲੌਗ ਸਟਾਰਟ ਕਰਤਾ ਤੇ ਬਲੌਗ ਡੇਲੀ ਆਇਆ ਕਰਨਗੇ। ਜਰੂਰ ਸਾਡਾ ਪੇਜ ਨੂੰ ਫੋਲੋ ਕਰ ਲਿਓ ਤੇ ਫਤਿਹ ਦੇ
ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ
ਕਰੋ। ਲੈ ਵੀ ਮਿੱਤਰੋ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਪੱਗ ਕਿੰਨੀ ਘੈਂਟ ਆ, ਕਿੰਨੀ ਸੋਹਣੀ ਆ ਤੇ ਕਿਹੜੀ ਬੰਨ੍ਹੀ ਆ। ਇਹ ਕਿਹੜੀ ਬੰਨ੍ਹੀ ਆ, ਪਟਿਆਲਾ ਕਿ ਬਰਨਾਲਾ? ਦੱਸ ਦੇ। ਅੱਛਾ, ਬੰਨ੍ਹ ਲਾਂ ਦੇ ਫਿਰ, ਹਾਲੇ ਬੰਨ੍ਹ ਲਾਂ, ਬਾਅਦ ਚ ਦੱਸੂਗਾ। ਤੇ ਲਓ ਜੀ, ਬੰਨ੍ਹੀ ਜਾਂਦਾ। ਘੈਂਟ ਘੈਂਟ, ਬਹੁਤ ਸੋਹਣੀ ਆ। ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਇਹ ਪੱਗ ਘੈਂਟ ਬੰਨ੍ਹੀਆਂ ਨੇ ਫਤਿਹ ਵੀਰ ਨੇ। ਤੇ ਇਹਦੀਆਂ ਵੀਡੀਓ ਆਇਆ ਕਰਨਗੀਆਂ, ਤੁਸੀਂ ਰੋਜ਼ ਦੇਖਿਆ ਕਰੋਗੇ, ਤੁਹਾਡਾ ਢਿੱਡ ਦੁਖਣ ਲੱਗ ਜਾਇਆ ਕਰੂਗਾ। ਠੀਕ ਹੈ ਜੀ। ਅਸੀਂ ਹਾਸੀ ਕਢਾਉਣ ਹੀ ਆਏ ਹੋਏ ਆਂ, ਅਸੀਂ ਖੁਸ਼ ਕਰਨ ਹੀ ਆਏ ਆਂ। ਰਵਾਉਣ ਵਾਲੇ ਤਾਂ ਗਵਾਂਢੀ ਬਥੇਰੇ ਨੇ, ਆਪਦੇ ਬਥੇਰੇ ਨੇ। ਲੈ ਵੀ ਲੈ, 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 ਸਮਾਰ ਕੇ ਦੇਖ, ਮੈਂ ਤਾਂ ਘੱਟ ਦਿਖੂੰਗਾ, ਕੋਈ ਚੱਕਰ ਨਹੀਂ, ਤੂੰ ਦਿਖਣਾ ਚਾਹੀਦਾ। ਬੰਨ੍ਹ ਬੰਨ੍ਹ, ਘੈਂਟ ਘੈਂਟ, ਲਓ ਜੀ, ਲਓ ਜੀ, ਘੈਂਟ, ਸਿਰਾ ਗੱਲਬਾਤ ਕਰਤੀ ਮਿੱਤਰੋ। ਹੈਂ, ਵੱਟ ਵੱਟ ਜਾਂ ਪੂਰਾ ਮਰੋੜਾ ਦੇਖੋ, ਕਿਆ ਬਾਤ ਆ। ਨਾਲ ਦੀ ਟੀ-ਸ਼ਰਟ ਹੈ ਤੇ ਨਾਲ ਦੀ ਪੱਗ ਆ, ਮੈਚਿੰਗ ਕਰ ਗਿਆ। ਪੈਂਟ ਅਲੱਗ ਆ, ਲੋਅਰ ਅਲੱਗ ਹੈ। ਤੇ ਮੁੰਡੇ ਨੇ ਜਾਣਾ ਹੁਣ ਟਿਊਸ਼ਨ ਜਾਣਾ, ਤਾਂ ਬੰਨ੍ਹੀ ਆ ਘੈਂਟ ਜੀ। ਤੇ ਲੈ ਜੀ, ਕਿਆ ਬਾਤ ਹੈ। ਇਹ ਤਾਂ ਬਾਅਦ ਚ ਢੱਕ ਜੂ। ਲੈ, ਪਹਿਲਾਂ ਢੱਕੇਗਾ? ਇਹ ਬਾਅਦ ਚ ਢੱਕਦੇ ਹੁੰਦੇ ਨੇ ਯਾਰ। ਚੱਲ ਵੀ ਚੱਲ, ਬੰਨ੍ਹਤੀ ਘੈਂਟ ਘੈਂਟ, ਉੱਪਰੋਂ ਸਿਰ ਵੀ ਢੱਕ ਲਿਆ। ਲੈ ਜੀ ਮਿੱਤਰੋ, ਲੈ ਜੀ ਮਿੱਤਰੋ, ਦੱਸੋ ਵੀ, ਹਾਲੇ ਥੋੜ੍ਹਾ ਜਿਹਾ ਰਹਿ ਗਿਆ, ਹਾਲੇ ਫਰਲਾ ਪਿੱਛੇ ਵੀ ਟੰਗਣਾ ਇਹ। ਤੇ ਕਿਵੇਂ ਲੱਗੀ ਜਰੂਰ ਦੱਸਿਓ ਯਾਰ ਪੱਗ ਫਤਿਹ ਵੀਰ ਦੀ, ਤੇ ਤੁਹਾਡੀ ਰਾਏ ਲੈਣੀ ਆ। ਤੇ ਆਪਾਂ ਵੀ ਬੰਨ੍ਹਿਆ ਕਰਾਂਗੇ, ਐਦਾਂ ਕੋਈ ਨਹੀਂ ਹੈਗਾ, ਆਪਾਂ ਹਾਲੇ ਥੋੜ੍ਹਾ ਜਿਹਾ ਤੋਂ ਸਿੱਖ ਲਈਏ। ਤੇ ਘੈਂਟ ਘੈਂਟ ਘੈਂਟ। ਲਓ ਜੀ, ਦੱਸੋ ਜੀ ਕਮੈਂਟ ਕਰਕੇ। ਫਤਿਹ, ਕੀ ਕਹਿਣਾ ਚਾਹੁੰਦਾ?
ਕੀ ਕਹਿਣਾ ਚਾਹੁੰਦਾ ਤੂੰ ਜਿਹਨੇ ਪੱਗ ਨਹੀਂ ਬੰਨ੍ਹਦੇ?
ਮੈਂ ਤਾਂ ਕੀ ਚੀਜ਼ ਕਰੂੰਗਾ।
ਹਾਂ।
ਆ ਦਿਲ ਦਾ ਨੀ ਮਾੜਾ ਤੇਰਾ ਸਿੱਧੂ
ਮੂਸੇ ਵਾਲਾ ਕਹਿੰਦਾ ਇੱਕੋ ਹੀ ਗੱਲ ਕਹੂੰਗਾ।
ਪੰਜਾਬੀ ਆ ਗਿਆ।
ਓ ਪੰਜਾਬੀ ਆ ਗਏ। ਅਜੀਬ ਕੋ ਕੱਢੀ ਆ ਫਿਰ ਤੇ। ਪੱਗ ਦੱਸੋ ਕਿਆ ਮੇਰੀ ਘੈਂਟ ਬੰਨੀ ਗਈ ਆ।
ਦੱਸਦਾ ਦਲਜੀਤ ਦੀ ਸ਼ਰਟ ਵੀ ਆਹੀ ਆਹੀ ਡਾਇਲੋਗ ਮਾਰਿਆ, ਪੰਜਾਬੀ ਆ ਗਏ।
ਠੀਕ ਆ, ਤੂੰ ਯਾਰ ਪੁੱਛ ਇਹਨਾਂ ਨੂੰ, ਕਹਿ ਬਈ ਪੱਗ ਘੈਂਟ ਬੰਨੀ ਗਈ ਆ, ਦੱਸੋ।
ਪੱਗ ਘੈਂਟ ਬੰਨੀ ਗਈ ਆ ਜੀ।
ਦੱਸੋ ਕਮੈਂਟ ਕਰਕੇ।
ਕਮੈਂਟ ਕਰਕੇ ਦੱਸ ਦਿਓ।
ਠੀਕ ਹੈ ਜੀ।
ਤੇ ਮੈਨੂੰ ਕਮੈਂਟ ਕਰਕੇ ਆ ਵੀ ਦੱਸੋ ਤੁਸੀਂ ਕਿਹੜੇ Song, ਕਿਹੜੇ ਉਹਦੇ ਫੈਨ ਹੋ।
ਹਾਂ ਹਾਂ, ਕਿਹਦੇ ਫੈਨ ਹੋ, ਠੀਕ ਆ। ਤੇ ਬਾਕੀ ਹੈ ਨਾ ਵੀਡੀਓ ਸ਼ੇਅਰ ਕਰ ਦਿਓ।
ਕਿਹੜੇ ਸਿੰਗਰ ਦੇ ਫੈਨ ਹੋ?
ਠੀਕ ਆ।
ਸਿੱਧੂ ਮੂਸੇਵਾਲਾ ਜਾਂ ਦਲਜੀਤ ਦੋਸਾਂਝ?
ਹਾਂ, ਜਰੂਰ ਦੱਸੋ।
ਕਰਨ ਔਜਲਾ।
ਠੀਕ ਆ, ਓਕੇ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਜੀ।